ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਸੋ ਬਾਈ ਆਪਾਂ ਅੱਜ ਦੁਕਾਨ ਤੇ ਹੀ ਆ ਤੇ ਕੰਮ ਚੱਲ ਰਿਹਾ ਵਧੀਆ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਜਿਹੜਾ ਆਪਾਂ ਸਿੰਗਲ ਪੋਰ ਬਣਾਇਆ ਸੀਗਾ ਜ਼ੀਰੋ ਡਰਿਲ ਵਾਲਾ, ਉਹ ਬਾਈ ਕੱਲ੍ਹ ਲੈ ਗਿਆ ਬੰਦਾ ਤਲਵੰਡੀ ਸਾਬੋ। ਤੇ ਬਹੁਤ ਬੰਦੇ ਨੇ ਬਾਈ ਨੇ ਪਿਆਰ ਦਿੱਤਾ, ਬਹੁਤ ਵਧੀਆ ਬੰਦਾ ਸੀਗਾ ਵੀਰ। ਤੇ ਉਹ ਲੈ ਗਿਆ ਤੇ ਉਹਨੂੰ ਪਸੰਦ ਬਹੁਤ ਆਇਆ। ਤੇ ਹੁਣ ਉਹ ਕਹਿੰਦਾ ਚਲਾ ਕੇ ਜਾਂ ਬਿਜਾਈ ਕਰੂੰਗਾ ਨਾ ਤੇ ਇਹਦੀ ਵੀਡੀਓ ਤੈਨੂੰ ਬਣਾ ਕੇ ਬਾਈ ਜ਼ਰੂਰ ਭੇਜੂੰਗਾ। ਤੇ ਬੜਾ ਬੰਦੇ ਨੇ ਬਾਈ ਪਿਆਰ ਦਿੱਤਾ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਵੀ ਜਿਹੜੇ ਮੇਰੇ ਬਣਾਏ ਹੋਏ ਟੂਲ ਤੁਹਾਨੂੰ ਪਸੰਦ ਆ ਰਹੇ ਆ। ਤੇ ਇੱਦਾਂ ਹੀ ਤੁਸੀਂ ਪਿਆਰ ਦਿੰਦੇ ਰਹਿਣਾ। ਤੇ ਬੇਨਤੀ ਆ ਵੀ ਜਿੰਨੇ ਵੀ ਕੋਈ ਹੋਰ ਤੁਹਾਡੇ ਜਾਣ ਪਛਾਣ ਹੈਗੇ ਆ, ਉਹਨਾਂ ਤੱਕ ਵੀ ਇਹ ਆਪਣੀ ਵੀਡੀਓ ਤੁਸੀਂ ਜ਼ਰੂਰ ਪਹੁੰਚਾਓ। ਤੇ ਆਪਾਂ ਨਵੇਂ ਨਵੇਂ ਟੂਲ ਬਣਾ ਕੇ ਤੁਹਾਨੂੰ ਵਧੀਆ ਵਧੀਆ ਟੂਲ ਬਣਾ ਕੇ ਤੁਹਾਨੂੰ ਦੇ ਸਕੀਏ। ਤੇ ਇੱਕ ਦੋ ਨਵੇਂ ਟੂਲ ਆਪਾਂ ਤਿਆਰ ਕਰਿਆ, ਫਿਰ ਆਜੋ ਤੁਹਾਨੂੰ ਦਿਖਾਉਂਦੇ ਆ ਆਪਾਂ ਕਿਹੜੇ ਟੂਲ ਬਣਾਏ ਆ। ਲਓ ਜੀ, ਆਹ ਪੋਰ ਆਪਾਂ ਤਿਆਰ ਕਰ ਰਹੇ ਹਾਂ ਡਬਲ ਪਿਸਤੌਲ ਲਾ ਕੇ ਨਾ, ਦੋ ਪੋਰਾਂ ਵਾਲਾ। ਹਾਂ, ਦੋ ਮਸ਼ੀਨਾਂ ਇਹਦੀਆਂ ਕਰੂੰਗੀਆਂ ਬੀਜ। ਤੇ ਆਹ ਇਹਦੀ ਟੈਂਕੀ ਆ। ਪਿਛਲੀ ਵਾਰ ਜਿਹੜਾ ਸਿੰਗਲ ਪੋਰ ਸੀਗਾ, ਉਹਨੂੰ ਕਈ ਬੰਦੇ ਨੇ ਕਹੇ ਵੀ ਟੈਂਕੀ ਤੁਸੀਂ ਛੋਟੀ ਬਣਾਈ ਆ, ਤੇ ਆਪਾਂ ਹੁਣ ਆਹ ਬੀਜ ਵਾਲੀ ਟੈਂਕੀ ਦੀ ਬੜੀ ਬਣਾਤੀ। ਤੇ ਚੀਜ਼ਾਂ ਸੇਮ ਇਹਨੂੰ ਇਹੀ ਆ। ਤੇ ਇੱਥੋਂ ਇਹਦੇ ਵਾਲੀ ਜਿਹੜੀ ਸੈਟਿੰਗ ਹੈਗੀ ਆ ਗਰਾਰੀਆਂ ਦੀ, ਉਹ ਹੋ ਜਾਂਦੀ ਹੈ। ਤੇ ਆਹ ਜੀ ਉਹੀ ਸਾਈਕਲ ਵਾਲੀ ਗਰਾਰੀ ਜਿਹੜੀ ਪਹਿਲਾਂ ਲਾਈ ਸੀ ਆਪਾਂ ਨੇ, ਉਹਨੂੰ ਉਹ ਲਾਤਾ। ਥੋੜ੍ਹਾ ਜਿਹਾ ਜੀ ਚੇਂਜ ਆਪਾਂ ਨੇ ਕਰਿਆ, ਇਹਦਾ ਪਹੀਆ ਬਦਲਿਆ। ਇਹ ਆਪਾਂ ਪਹਿਲਾਂ ਬਣਾਇਆ ਸੀਗਾ ਟਾਇਰ ਦਾ ਟਿਊਬ ਵਾਲਾ, ਤੇ ਹੁਣ ਆਪਾਂ ਇਹ ਚੱਕੇ ਦੇ ਉੱਪਰ ਪੱਤੀ ਲਾ ਕੇ ਨਾ ਇਹ ਲੋਹੇ ਦਾ ਤਿਆਰ ਕਰਤਾ। ਚੱਕਾ ਇਹ ਸਾਈਕਲ ਹੀ ਵਾਲਾ ਹੀ ਆ, ਪਰ ਇਹਦੇ ਉੱਪਰ ਆਪਾਂ ਆਹ ਪੱਤੀ ਲਾ ਕੇ ਇਹਨੂੰ ਆਹ ਪੱਤੀਆਂ ਲਾਤੀਆਂ ਉੱਪਰ ਐਂਗਲ, ਤਾਂ ਕਿ ਇਹ ਜਿਹੜਾ ਥੋੜ੍ਹਾ ਧਰਤੀ 'ਚ ਗੜ ਕੇ ਚੱਲੂਗਾ ਜ਼ਮੀਨ। ਤੇ ਤਿਆਰ ਕਰਕੇ ਇਹ ਤੁਹਾਨੂੰ ਬਸ 2-4 ਦਿਨ 'ਚ ਇਹਦੀ ਵੀਡੀਓ ਆਪਾਂ ਪਾ ਦੇਣੀ ਆ ਸਾਰੇ ਦੀ। ਫਿਰ ਦੱਸਿਓ ਕਮੈਂਟ ਕਰਕੇ ਵੀ ਕਿੱਦਾਂ ਦਾ ਤੁਹਾਨੂੰ ਲੱਗਿਆ। ਤੇ ਇੱਕ ਨਵੀਂ ਚੀਜ਼ ਆਪਾਂ ਇਹ ਕਰੂੰਗੇ ਵੀ ਇਹਨੂੰ folding ਕਰ ਦੇਣਾ ਸਾਰੇ ਨੂੰ, ਮਤਲਬ ਖੁੱਲ੍ਹ ਜੇ ਕਰੂਗਾ ਸਾਰਾ, ਇਹ ਕੱਲਾ ਕੱਲਾ ਹੋ ਜਾਏਗਾ। ਜਿਹੜਾ ਪਹਿਲਾਂ ਆਪਾਂ ਪੋਰ ਕੱਲ੍ਹ ਭੇਜਿਆ ਨਾ ਉੱਥੇ ਬਾਈ ਕੋਲ, ਉਹ ਸਾਰਾ ਇੱਦਾਂ ਵੈਲਡਿੰਗ ਕਰਿਆ ਹੋਇਆ ਸੀਗਾ ਤੇ ਉਹ ਲਿਜਾਣਾ ਵੀ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਜੇ ਦੂਰ ਲੈ ਕੇ ਜਾਣਾ ਕਿਸੇ ਨੇ। ਇਹ ਖੋਲ੍ਹ ਕੇ ਇਹਨੂੰ ਚਾਹੇ ਤੁਸੀਂ ਡੱਬੇ 'ਚ ਪੈਕ ਕਰ ਲਓ, ਇੱਦਾਂ ਦਾ ਬਣਾ ਦੇਣਾ ਜੀ ਆਪਾਂ ਨੇ। ਤੇ ਇੱਕ ਬਾਈ ਬਣਾਈ ਆਪਾਂ ਆਹ ਤਰਫਾਲੀ। ਇਹ ਤਰਫਾਲੀ ਦਾ ਅਸਲ ਮੈਂ ਪਹਿਲਾਂ ਬਣਾਈ ਸੀਗੀ, ਇਹਨੂੰ ਚਿਮਟਾ ਲੱਗ ਗਿਆ ਮੇਰੇ ਤੋਂ ਹਲਕਾ ਪੱਤੀ ਦਾ, ਤੇ ਉਹ ਫਿਰ ਮੁੱਚ ਗਿਆ ਚਿਮਟਾ। ਤੇ ਹੁਣ ਮੈਂ ਸਾਰੀ ਫਿਰ ਇਹਨੂੰ ਖੋਲ੍ਹ ਖੂਲ੍ਹ ਕੇ ਪੱਟ ਕੇ ਚਿਮਟਾ ਇਹਨੂੰ ਆਪਾਂ ਲਾਇਆ ਸਾਈਕਲ ਦਾ। ਇਹ ਦੇਖਦੇ ਹਾਂ ਚਲਾ ਕੇ ਕਿਆ ਕਹਿੰਦੀ ਹੈ। ਤੇ ਇਹਦੇ ਨਾਲ ਇੱਕ ਆਹ ਬਲੇਡ ਹੈ, ਤੇ ਫਾਲਾ ਖੁੱਲ੍ਹ ਕੇ ਤੇ ਇਹਦਾ ਬਲੇਡ ਕੱਸ ਹੋ ਜਾਂਦਾ। ਜੇ ਤੁਸੀਂ ਖਾਲ ਖੂਲ ਸਾਫ਼ ਕਰਨੀ ਹੈ, ਕੋਈ ਘਾਹ ਖੱਬ ਵਾਲਾ ਖੇਤ ਦੇ ਵਿੱਚ, ਉਹ ਵੀ ਸਾਫ਼ ਕਰ ਦੂਗਾ ਇਹ। ਤੇ 2-4 ਦਿਨ ਚ ਇਹਨੂੰ ਰੰਗ ਰੁੰਗ ਕਰਕੇ ਨਾ ਫਿਰ ਮੈਂ ਤੁਹਾਨੂੰ ਚਲਾ ਕੇ ਦਿਖਾਊਂਗਾ ਖੇਤ ਦੇ ਵਿੱਚ। ਇਹ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕਿੱਦਾਂ ਦੀ ਲੱਗੀ।